ਜਿਹੜੀ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਹਿੰਦੀ ਸੀ, ਜਿਹੜੇ ਵਿਭਾਗ ਦੇ ਵਿੱਚ ਜਿਹੜਾ ਮੁਲਾਜ਼ਮ ਕੰਮ ਕਰਦਾ ਉਸ ਤੋਂ ਹੋਰ ਕੰਮ ਨਹੀਂ ਕਰਵਾਇਆ ਜਾਵੇਗਾ, ਇਹ ਟਾਰਾਂ ਮਾਰੀਆਂ ਗਈਆਂ ਸੀ। ਪਰ ਅੱਜ ਆਮ ਆਦਮੀ ਪਾਰਟੀ ਦੇ ਉਹ ਖੁਲਾਸੇ ਹੋ ਰਹੇ ਨੇ, ਜਦੋਂ ਸਕੂਲਾਂ ਦੇ ਵਿੱਚ ਕਲੈਰੀਕਲ ਦਾ ਕੰਮ ਕਰਦੇ ਕਲੈਰੀਕਲ ਦਾ ਕੰਮ ਕਰਦੇ ਮੁਲਾਜ਼ਮਾਂ ਵੱਲੋਂ ਇਹ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਦਾ ਜੀਣਾ ਦੁੱਭਰ ਕੀਤਾ ਹੋਇਆ ਤੇ ਕੁਝ ਸਟੇਟਾਂ ਦੇ ਵਿੱਚ ਤਾਂ ਇੱਥੋਂ ਤੱਕ ਕਿ ਕਲੈਰੀਕਲ ਦਾ ਕੰਮ ਕਰਦੇ ਨਾਲ ਉਹਨਾਂ ਨੂੰ ਬੀਐਲਓ ਦੀਆਂ ਡਿਊਟੀਆਂ ਦਿੱਤੀਆਂ ਹੋਈਆਂ ਨੇ ਤੇ ਬੀਐਲਓ ਦੇ ਨਾਲ ਨਾਲ ਪਰਾਲੀ ਦੀਆਂ ਡਿਊਟੀਆਂ ਵੀ ਲਗਾਈਆਂ ਗਈਆਂ ਨੇ। ਤੇ ਦੂਜੇ ਸਟੇਟਾਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਜਿਹੜੇ ਕਲੈਰੀਕਲ ਦਾ ਕੰਮ ਕਰਦੇ ਮੁਲਾਜ਼ਮ ਤੇ ਉਹਨਾਂ ਨੂੰ ਨਾਲ ਹੀ ਬੀਐਲਓ ਦਾ ਕੰਮ ਦਿੱਤਾ ਗਿਆ ਤੇ ਉਹਨਾਂ ਦੇ ਬੀਐਲਓ ਦੇ ਕੰਮ ਦੇ ਪ੍ਰੈਸ਼ਰ ਨਾਲ ਉਹਨਾਂ ਨੂੰ ਆਪਣੀਆਂ ਜਾਨਾਂ ਗਵਾਉਣੀਆਂ ਪਈਆਂ ਨੇ। ਇੱਥੋਂ ਤੱਕ ਕਿ ਉਹ ਇੰਨੇ ਕੁ ਪ੍ਰੈਸ਼ਰ ਦੇ ਵਿੱਚ ਰਹਿੰਦੇ ਨੇ ਕਿ ਉਹਨਾਂ ਨੂੰ ਆਪਣਾ ਜੀਣਾ, ਆਪਣੇ ਘਰ ਦੀਆਂ ਮੁਸ਼ਕਲਾਂ, ਆਪਣੇ ਘਰ ਦੇ ਪਰਿਵਾਰ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਦੇਖਣ ਦੇ ਵਿੱਚ ਤੰਗੀ ਪਰੇਸ਼ਾਨੀ ਆਉਂਦੀ ਹੈ। ਪਰ ਇਹ ਗੱਲ ਪੰਜਾਬ ਦੇ ਵਿੱਚ ਵੀ ਨਿਕਲ ਕੇ ਸਾਹਮਣੇ ਆਈ, ਜਦੋਂ ਕੱਲ ਉਹਨਾਂ ਕਲੈਰੀਕਲ ਮੁਲਾਜ਼ਮਾਂ ਵੱਲੋਂ ਇੱਕ ਕਾਨਫਰੰਸ ਕੀਤੀ ਗਈ ਤੇ ਕਾਨਫਰੰਸ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ। ਉਹ ਕਲੈਰੀਕਲ ਦਾ ਕੰਮ ਕਰਦੇ ਉਹਨਾਂ ਮੁਲਾਜ਼ਮਾਂ ਵੱਲੋਂ ਇਹ ਦੱਸਿਆ ਗਿਆ ਕਿ ਸਾਨੂੰ ਸੱਠ ਸੱਠ ਕਿਲੋਮੀਟਰ ਦੀ ਦੂਰੀ ਤੋਂ ਹੁਣ ਆਮ ਆਦਮੀ ਪਾਰਟੀ ਨੇ ਜਿਹੜਾ ਆਪਣਾ ਸਿਹਤ ਯੋਜਨਾ ਬੀਮਾ ਦਸ ਲੱਖ ਵਾਲਾ ਕਾਰਡ ਬਣਾਉਣ ਦੇ ਲਈ ਸਾਨੂੰ ਡਿਊਟੀਆਂ ਤੇ ਜਾਣ ਲਈ ਮਜਬੂਰ ਕੀਤਾ ਹੋਇਆ ਤੇ ਸਾਨੂੰ ਜਿਹੜੇ ਆਰਡਰ ਭੇਜੇ ਹੋਏ ਨੇ, ਭਾਈ ਤੁਸੀਂ ਇਸ ਜਗ੍ਹਾ ਤੇ ਡਿਊਟੀ ਤੇ ਜਾਣਾ ਹੀ ਜਾਣਾ। ਸਭ ਤੋਂ ਪਹਿਲਾਂ ਉਹਨਾਂ ਨੂੰ ਕਲੈਰੀਕਲ ਦਾ ਕੰਮ ਕਰਨ ਦੇ ਲਈ ਸਕੂਲ ਦੇ ਵਿੱਚ ਜਾਣਾ ਪੈਂਦਾ। ਸਕੂਲ ਦੇ ਵਿੱਚ ਉਹਨਾਂ ਨੂੰ ਤਿੰਨ ਵਜੇ ਤੱਕ ਕੰਮ ਕਰਨਾ ਪੈਂਦਾ ਸਕੂਲ ਦੇ ਵਿੱਚ ਤੇ ਉਸ ਤੋਂ ਬਾਅਦ ਬੀਐਲਓ ਦਾ ਕੰਮ ਕਰਨਾ ਪੈਂਦਾ। ਤੇ ਇੱਥੇ ਇਸੇ ਕੰਮ ਦੇ ਨਾਲ ਨਾਲ ਹੀ ਜਿਹੜੇ ਪੰਜਾਬ ਦੇ ਵਿੱਚ ਕਲੈਰੀਕਲ ਦਾ ਕੰਮ ਕਰਦੇ ਮੁਲਾਜ਼ਮ ਹੈ ਤਾਂ ਉਹਨਾਂ ਦੀਆਂ ਡਿਊਟੀਆਂ ਤਿੰਨ ਮਹੀਨੇ ਦੇ ਲਈ, ਜਦੋਂ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਕਿਸਾਨ ਹੁੰਦੇ ਆ ਤਾਂ ਉਹਨਾਂ ਨੂੰ ਉਦੋਂ ਉਹਨਾਂ ਦੀਆਂ ਡਿਊਟੀਆਂ ਵੀ ਦਿੱਤੀਆਂ ਜਾਂਦੀਆਂ ਨੇ, ਜਿੱਥੇ ਬਿਨਾਂ ਸਿਕਿਉਰਿਟੀ ਤੋਂ ਇਹ ਮੁਲਾਜ਼ਮ ਜਾਂਦੇ ਨੇ ਤੇ ਅੱਗ ਜਦੋਂ ਕਿਸਾਨ ਲਾਉਂਦੇ ਨੇ ਉਹਨਾਂ ਨੂੰ ਰੋਕਦੇ ਨੇ ਤੇ ਉਹਨਾਂ ਨੂੰ ਸਮਝਾਉਣ ਦੇ ਲਈ ਵੀ ਜਾਂਦੇ ਨੇ ਕਿ ਭਾਈ ਅੱਗ ਨਹੀਂ ਲਾਉਣੀ, ਪਰ ਉੱਥੇ ਬਿਨਾਂ ਸਿਕਿਉਰਿਟੀ ਦੇ ਵਿੱਚੋਂ ਕਿਸਾਨ ਨੇ ਜਿਹੜੇ ਤੰਗ ਪਰੇਸ਼ਾਨ ਹੁੰਦੇ ਨੇ ਕਿ ਭਾਈ ਅਸੀਂ ਜਿਹੜੀਆਂ ਗੱਠਾਂ ਉਹ ਬੰਨ੍ਹਦੇ ਆ ਤਾਂ ਖੇਤਾਂ ਦੇ ਵਿੱਚੋਂ ਚੱਕਣ ਦੇ ਲਈ ਆਉਂਦਾ ਨਹੀਂ ਤੇ ਕਿਸਾਨਾਂ ਵੱਲੋਂ ਅੱਗਾਂ ਲਗਾਈਆਂ ਜਾਂਦੀਆਂ ਨੇ, ਤਾਂ ਇਹਨਾਂ ਨੂੰ ਇਹਨਾਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ। ਕੱਲ ਕਾਨਫਰੰਸ ਦੇ ਵਿੱਚ ਇਹ ਵੱਡੇ ਖੁਲਾਸੇ ਕੀਤੇ ਨੇ ਤੇ ਦੂਜੇ ਪਾਸੇ ਐਸ ਆਰ ਆਈ ਦੇ ਮੁੱਦੇ ਨੂੰ ਲੈ ਕੇ ਜਿਹੜੀਆਂ ਕਲੈਰੀਕਲ ਮੁਲਾਜ਼ਮਾਂ ਦੀਆਂ ਡਿਊਟੀਆਂ ਬੀਐਲਓ ਦੇ ਲਈ ਲਗਾਈਆਂ ਗਈਆਂ ਨੇ ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੇ ਉੱਪਰ ਬਹੁਤ ਸਾਰਾ ਪ੍ਰੈਸ਼ਰ ਹੈ ਤੇ ਪ੍ਰੈਸ਼ਰ ਦੇ ਕਾਰਨ ਅਸੀਂ ਦਿਮਾਗ ਜਿਹੜਾ ਆਪਣਾ ਦਿਮਾਗ ਆ ਜਿਹੜਾ ਜਾਂ ਸਾਡਾ ਮਾਨਸਿਕ ਤਣਾਅ ਦੇ ਪੀੜਾ ਦੇ ਵਿੱਚ ਅਸੀਂ ਇਹ ਸਭ ਕੁਝ ਸਹਿਨ ਕਰ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਸੱਤਾ ਦੀ ਸਰਕਾਰ ਹੈ, ਤਾਂ ਉਸ ਵੱਲੋਂ ਆਰਡਰ ਭੇਜ ਦਿੱਤੇ ਜਾਂਦੇ ਆ ਤੇ ਸਾਨੂੰ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਰਨ ਦੇ ਵਿੱਚ ਦਿੱਕਤਾਂ ਆਉਂਦੀਆਂ ਨੇ। ਪਰਿਵਾਰ ਦੇ ਘਰ ਦੇ ਕੰਮ ਵੀ ਕਰਨੇ ਹੁੰਦੇ ਆ ਤੇ ਅਸੀਂ ਜੇਕਰ ਸੰਡੇ ਦੀ ਗੱਲ ਕੀਤੀ ਜਾਵੇ ਸੰਡੇ ਦੀ ਗੱਲ ਕੀਤੀ ਜਾਵੇ ਛੁੱਟੀ ਵਾਲੇ ਦਿਨ, ਉਸ ਦਿਨ ਵੀ ਸਾਨੂੰ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਕਿ ਸਾਡੇ ਕੋਲ ਜਿਹੜੇ ਬੀ ਐਲ ਓ ਦਾ ਕੰਮ ਕਰਦੇ ਆ ਤੇ ਲੋਕ ਆਉਂਦੇ ਨੇ, ਲੋਕ ਸਾਨੂੰ ਫੋਨ ਕਾਲਾਂ ਤੇ ਬਾਰ-ਬਾਰ ਫੋਨ ਕਰਦੇ ਨੇ ਤੇ ਸਾਨੂੰ ਇਹ ਜਿਹੜੇ ਘਰ ਦੇ ਪਰਿਵਾਰਕ ਕੰਮ ਹੁੰਦੇ ਆ ਸੰਡੇ ਵਾਲੇ ਦਿਨ, ਉਹ ਵੀ ਸਾਨੂੰ ਦੇਖਣੇ ਮੁਸ਼ਕਲ ਹੋ ਜਾਂਦੇ ਆ। ਤਾਂ ਉਹਨਾਂ ਵੱਲੋਂ ਕਾਨਫਰੰਸ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਆ। ਹੁਣ ਸਾਡੀ ਗੱਲ ਉਹਨਾਂ ਦੇ ਇੱਕ ਮੁਲਾਜ਼ਮ ਆਗੂ ਨਾਲ ਵੀ ਹੋਈ ਹੈ ਤੇ ਉਹਨਾਂ ਦੇ ਸੂਬਾ ਪੱਧਰੀ ਆਗੂ ਨਾਲ ਵੀ ਹੋਈ ਹੈ ਕਿ ਸਾਨੂੰ ਭਾਈ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ, ਅਸੀਂ ਗੱਲਬਾਤ ਕੀਤੀ ਹੈ।
ਹੈਲੋ।
ਹਾਂਜੀ ਬਾਈ ਜੀ, Nirpakh Today Punjab ਚੈਨਲ ਤੋਂ ਕੁਲਦੀਪ ਗੱਲ ਕਰਦਾ ਜੀ। ਕਿਵੇਂ ਠੀਕ ਹੋ ਜੀ?
ਹਾਂਜੀ ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਕੁਲਦੀਪ ਜੀ, ਇੱਕ ਕੱਲ ਤੁਹਾਡੇ ਵੱਲੋਂ ਵਾਈਟ ਦਿੱਤੀ ਗਈ ਹੈ ਜੀ, ਕਾਨਫਰੰਸ ਕੀਤੀ ਗਈ ਸੀ ਤੇ ਜਿਸ ਦੇ ਵਿੱਚ ਤੁਹਾਡੇ ਵੱਲੋਂ ਮੁੱਦਾ ਉਠਾਇਆ ਗਿਆ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਮੌਜੂਦਾ ਸਰਕਾਰ ਆ ਉਸ ਵੱਲੋਂ ਤੁਹਾਡੀਆਂ ਡਿਊਟੀਆਂ ਜਿਹੜੀਆਂ ਦੂਰੀ ਤੇ ਲਗਾ ਦਿੱਤੀਆਂ ਗਈਆਂ ਕਿ ਸੱਠ ਸੱਠ ਕਿਲੋਮੀਟਰ ਦੂਰ ਜਾਣਾ ਪੈ ਰਿਹਾ
ਹਾਂਜੀ, ਉਹਦੇ 'ਚ ਅਸੀਂ ਜਿਹੜੇ ਸਕੂਲਾਂ ਦੇ ਵਿੱਚ ਕੰਮ ਕਰਦੇ ਕਲੈਰੀਕਲ ਸਟਾਫ ਹੈਗੇ ਗੇ ਅਤੇ ਸਾਡੀਆਂ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀਆਂ ਬੀ ਐਲ ਓ ਡਿਊਟੀਆਂ ਲਗਾਈਆਂ ਗਈਆਂ, ਬੀ ਐਲ ਓ ਦਾ ਕੰਮ ਸਾਡੇ ਸਾਥੀ ਸਕੂਲਾਂ ਦਾ ਕੰਮ ਵੀ ਕਰ ਰਹੇ ਆ ਅਤੇ ਬੀ ਐਲ ਓ ਦਾ ਕੰਮ ਵੀ ਕਰ ਰਹੇ ਆ।
ਜੀ। ਹੂੰ ਜੀ।
ਉਸ ਤੋਂ ਬਾਅਦ ਸਾਡੀ ਇੱਕ ਡਿਊਟੀ ਲੱਗਦੀ ਹੈ ਤਿੰਨ ਮਹੀਨਿਆਂ ਦੇ ਲਈ ਝੋਨੇ ਪਰਾਲੀ ਦੇ ਵਿੱਚ। ਉਦੋਂ ਸਾਡਾ ਜਿਹੜਾ ਸਕੂਲਾਂ ਦਾ ਕੰਮ ਆ ਉਹ ਜਮਾਂ ਬੰਦ ਹੋ ਜਾਂਦਾ।
ਜੀ ਜੀ
ਤਿੰਨ ਮਹੀਨੇ ਅਸੀਂ ਖੇਤਾਂ ਦੇ ਵਿੱਚ ਬਿਨਾਂ ਬਿਨਾਂ ਸਿਕਿਉਰਿਟੀ ਤੋਂ, ਸਾਡੇ ਨਾਲ ਕੋਈ ਪੁਲਿਸ ਕਰਮਚਾਰੀ ਨਹੀਂ ਹੁੰਦਾ, ਅਸੀਂ ਖੇਤਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਉਲਝਦੇ ਹਾਂ, ਕਿਉਂਕਿ ਕਿਸਾਨ ਪਹਿਲੇ ਹੀ ਤੁਹਾਨੂੰ ਪਤਾ ਦੁਖੀ ਹੁੰਦੇ ਆ, ਕੋਈ ਗੱਠਾ ਨਹੀਂ ਚੱਕਦਾ ਗਾ, ਕੋਈ ਹੋਰ ਨਹੀਂ ਪ੍ਰਬੰਧ ਹੁੰਦਾ।
ਹੂੰ ਹੂੰ
ਉੱਥੇ ਸਾਡੀ ਤਿੰਨ ਮਹੀਨੇ ਦੇ ਲਈ ਡਿਊਟੀ ਹੁੰਦੀ ਹੈ।
ਜੀ।
ਹੁਣ ਇੱਕ ਐਸ I R ਦਾ ਜਿਹੜਾ ਹੈਗਾ ਗਾ ਕੰਮ ਚੱਲ ਰਿਹਾ ਹੈਗਾ ਵੋਟਰ ਸੂਚੀ ਦੇ ਵਿੱਚ, ਦੋ ਹਜ਼ਾਰ ਤਿੰਨ ਦੇ ਨਾਲ ਉਹ ਮੇਲ ਕਰ ਰਹੇ ਹੈਗੇ।
ਹੂੰ
ਹੁਣ ਉਹਦੇ 'ਚ ਕੀ ਹੈਗਾ ਵੀ ਦੋ ਹਜ਼ਾਰ ਤਿੰਨ ਦਾ ਰਿਕਾਰਡ ਡਾਟਾ ਜਿਹੜੀਆਂ ਕੁੜੀਆਂ ਵਿਆਹ ਕਰਾ ਕੇ ਆਈਆਂ ਪਿੰਡ ਦੇ ਵਿੱਚ, ਉਹਨਾਂ ਨੇ ਲੈ ਕੇ ਆਉਣਾ। ਅਸੀਂ ਜਦ ਕਿ ਦਸ ਦਸ ਵਾਰੀ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਕਹਿ ਤਾ, ਕੋਈ ਸਾਨੂੰ ਰਿਕਾਰਡ ਮੁਹੱਈਆ ਨਹੀਂ ਹੋ ਰਿਹਾ।
ਹੂੰ ਹੂੰ
ਇੰਨੇ ਅਸੀਂ ਮਾਨਸਿਕ ਤੌਰ 'ਤੇ ਉਸ ਡਿਊਟੀ ਦੇ ਲਈ ਪਰੇਸ਼ਾਨ ਹੋਏ ਹੋਏ ਹੈਗੇ, ਜਿਹੜੀ B L O the S I R ਦਾ ਕੰਮ ਹੈ।
ਹੂੰ
ਅਤੇ ਹੁਣ ਉਹਦੇ ਲਈ ਕੀ ਕੀਤਾ, ਸਾਡੇ ਜਿਹੜੇ ਸਾਥੀਆਂ ਦੀਆਂ ਐਸ I ਆਪਣਾ ਹੈਲਥ ਕਾਰਡ ਜਿਹੜੇ ਬਣ ਰਹੇ ਆ, ਪੰਜਾਬ ਸਰਕਾਰ ਵੱਲੋਂ ਹੈਲਥ ਕਾਰਡ ਸਕੀਮ ਜਿਹੜੀ ਜਾਰੀ ਕੀਤੀ ਹੈ, ਉਹਦੇ ਲਈ ਸਾਡੀ ਜਿਹੜੀ ਡਿਊਟੀ ਹੈ ਲਾਈ ਗਈ ਹੈ ਸਾਡੇ ਕਰਮਚਾਰੀਆਂ ਦੀ ਪੰਜਾਹ ਪੰਜਾਹ ਸੱਠ ਸੱਠ ਕਿਲੋਮੀਟਰ ਦੂਰੀ 'ਤੇ।
ਹੂੰ ਹੂੰ
ਹੁਣ ਸਾਡਾ ਇੱਕ ਸਾਥੀ ਹੈ, ਉਹਨੂੰ ਬਲੱਡ ਕੈਂਸਰ ਦੀ ਪ੍ਰੋਬਲਮ ਹੈ, ਉਹਦੀ ਮਿਸਿਜ ਦੀ ਡਿਊਟੀ ਪੰਜਾਹ ਕਿਲੋਮੀਟਰ ਤੇ ਲਾਈ ਗਈ ਹੈ, ਜਦ ਕਿ ਉਹਨੂੰ ਐਡਮਿਟ ਕਰਾਉਣਾ ਪੈਣਾ ਸਾਨੂੰ ਅੱਜ, ਬਹੁਤ ਜ਼ਿਆਦਾ ਥੋੜ੍ਹੀ ਜਿਹੀ ਪ੍ਰੋਬਲਮ 'ਚ ਹੈ।
ਹੂੰ। ਹੂੰ।
ਕੋਈ ਸੁਣਵਾਈ ਨਹੀਂ। ਉਹ ਕਹਿ ਰਿਹਾ ਕਿ ਸਾਨੂੰ ਪ੍ਰੋਬਲਮ ਹੈਗੀ, ਅਸੀਂ ਦਾਖਲ ਕਰਾਉਣਾ। ਉਹ ਬਸ ਇੱਕ ਹੁਕਮ ਜਾਰੀ ਹੋ ਜਾਂਦਾ ਵੀ ਤੁਸੀਂ ਜਾਓ ਡਿਊਟੀ ਕਰੋ।
ਹੂੰ।
ਬੰਦਾ ਮਰਦਾ ਹੋਵੇ, ਇਹਨਾਂ ਨੂੰ ਕੋਈ ਉਹ ਨਹੀਂ ਗੀ ਅਫਸਰਾਂ ਨੂੰ।
ਹੂੰ।
ਇਸ ਕਰਕੇ ਸਾਡੇ ਜਿਹੜੇ ਕਲੈਰੀਕਲੀ ਸਟਾਫ ਹੈ ਬਹੁਤ ਦੁਖੀ ਹੈ ਪ੍ਰਸ਼ਾਸਨ ਤੋਂ, ਕਿਉਂਕਿ ਕੋਈ ਸੁਣਵਾਈ ਹੈ ਨਹੀਂ ਸਾਡੀ, ਨਾ ਕੋਈ ਸਾਨੂੰ ਫਾਰਗ ਕੀਤਾ ਜਾਂਦਾ ਸਕੂਲਾਂ ਦੇ ਵਿੱਚੋਂ।
ਹੂੰ।
ਹੁਣ ਅਸੀਂ ਸਕੂਲਾਂ ਦੇ ਵਿੱਚ ਤਿੰਨ ਵੀਹ ਤੱਕ ਡਿਊਟੀ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਇਲੈਕਸ਼ਨ ਕਮਿਸ਼ਨ ਦੀ ਡਿਊਟੀ ਕਰਦੇ ਹਾਂ।
ਹੂੰ। ਹੂੰ। ਹੂੰ।
ਕੋਈ ਫਰਕ ਨਹੀਂ, ਜਦਕਿ ਹੋਰ ਜ਼ਿਲ੍ਹਿਆਂ ਦੇ ਵਿੱਚ, ਬਠਿੰਡੇ ਜ਼ਿਲ੍ਹੇ ਦੇ ਵਿੱਚ ਦੋ ਦਿਨਾਂ ਦੇ ਲਈ ਬੀ ਐਲ ਓ ਨੂੰ ਫਾਰਗ ਕੀਤਾ ਹੋਇਆ, ਮੰਗਲਵਾਰ, ਸ਼ੁੱਕਰਵਾਰ।
ਹੂੰ।
ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਤਾਨਾਸ਼ਾਹੀ ਕਹਿ ਦਈਏ ਹੁਕਮ ਜਾਰੀ ਹੁੰਦੇ ਆ ਵੀ ਕਹਿੰਦੇ ਬੀ ਐਲ ਓ ਨੂੰ ਅਸੀਂ ਫਾਰਗ ਕਰਨਾ ਹੀ ਨਹੀਂਗਾ, ਤੁਸੀਂ ਆਪਦਾ ਤਿੰਨ ਵੀਹ ਤੋਂ ਸਕੂਲੋਂ ਆਓ, ਆਪਦਾ ਘਰ ਦਾ ਕੰਮ ਕੋਈ ਨਹੀਂ ਕਰਨਾ, ਬੀ ਐਲ ਓ ਦਾ ਕੰਮ ਤਿੰਨ ਵੀਹ ਤੋਂ ਬਾਅਦ ਕਰੋ।
ਹੂੰ। ਹੂੰ।
ਇਸ ਕਰਕੇ ਜਿਹੜੇ ਸਾਡੇ ਸਾਥੀ ਹੈ ਮਾਨਸਿਕ ਤੌਰ 'ਤੇ ਪਰੇਸ਼ਾਨੀ ਝੱਲ ਰਹੇ ਹੈ। ਸਾਨੂੰ ਡਰ ਹੈ ਕਿਤੇ ਸਾਡੇ ਸਾਥੀ ਜਿਵੇਂ ਹੋਰ ਸੂਬਿਆਂ ਦੇ ਵਿੱਚ ਬੀ ਐਲ ਓ ਆਤਮ ਹੱਤਿਆ ਕਰਨ ਕਰ ਗਏ ਨੇ, ਘੱਟੋ ਘੱਟ ਚਾਲੀ ਪੰਤਾਲੀ ਬੀ ਐਲ ਓ ਨੇ ਆਤਮ ਹੱਤਿਆ ਕਰ ਲਈ ਹੈ, ਕਿਤੇ ਸਾਡੇ ਪੰਜਾਬ ਦੇ ਵਿੱਚ ਇਹੋ ਜਿਹਾ ਭਾਣਾ ਨਾ ਵਰਤਣ ਲੱਗ ਜੇ, ਸਾਡੇ ਜਿਹੜੇ ਸਾਥੀ ਬੀ ਐਲ ਓ ਸਾਥੀ ਹੈ ਕਿਤੇ ਆਤਮ ਹੱਤਿਆ ਦੇ ਰਾਹ 'ਤੇ ਨਾ ਪੈ ਜਾਣ, ਕਿਉਂਕਿ ਪਰੇਸ਼ਾਨ ਬਹੁਤ ਨੇਗੇ, ਘਰ ਦਾ ਕੰਮ ਨਹੀਂ ਕਰ ਸਕਦੇ ਗੇ, ਚੌਵੀ ਘੰਟੇ ਡਿਊਟੀ ਦੀ ਪਰੇਸ਼ਾਨੀ।
ਹੂੰ।
ਇਸ ਕਰਕੇ ਜਿਹੜੇ ਸਾਡੇ ਸਾਥੀ ਹੈ ਬਹੁਤ ਦੁਖੀ ਹੈ ਆਪਣੀ ਡਿਊਟੀ ਤੋਂ, ਕਿਉਂਕਿ ਬੀ ਐਲ ਓ ਦਾ ਬੋਝ ਹੈ, ਉਤੋਂ ਆਹ ਜਿਹੜੀ ਲਾਤੀ ਹੈ ਹੈਲਥ ਕਾਰਡਾਂ 'ਤੇ ਡਿਊਟੀ ਲਾਤੀ ਹੈ, ਪੰਜਾਹ ਪੰਜਾਹ ਕਿਲੋਮੀਟਰ 'ਤੇ ਡਿਊਟੀ ਲਾ ਲਾ ਰੱਖੀ ਹੈ ਸਾਡੇ ਕਰਮਚਾਰੀ। ਸਾਡੇ ਜਿਹੜੇ ਮੁਲਾਜ਼ਮ ਹੈ ਬਹੁਤ ਪਰੇਸ਼ਾਨ ਨੇ ਜੀ।
ਹੂੰ। ਬਾਈ ਜੀ, ਫਿਰ ਸੰਡੇ ਵਾਲੇ ਦਿਨ ਵੀ ਤੁਹਾਡੇ ਕੋਲ ਤਾਂ ਬੀ ਐਲ ਓ ਦਾ ਕੰਮ ਆ ਜਿਹੜਾ, ਉਹ ਵੀ ਕਰਦੇ ਹੋਣੇ ਆ, ਵੀ ਛੁੱਟੀ ਦਾ ਦਿਨ ਹੁੰਦਾ, ਕਿਤੇ ਜਾਣਾ ਆਉਣਾ ਹੁੰਦਾ ਜੀ।
ਹਾਂ, ਸਾਨੂੰ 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 ਬਾਈ ਜੀ ਛੁੱਟੀ ਹੈ ਹੀ ਨਹੀਂ, ਸਾਨੂੰ ਬੀ ਐਲ ਓ ਨੂੰ ਕੋਈ ਛੁੱਟੀ ਨਹੀਂ।
ਹੂੰ। ਹੂੰ।
ਤੁਸੀਂ ਇਹ ਲਾ ਲਓ ਝੋਨੇ ਪਰਾਲੀ ਦੇ ਵਿੱਚ ਅਸੀਂ ਦੀਵਾਲੀ ਵੀ ਘਰੇ ਨਹੀਂ ਮਨਾਈ, ਐਤਵਾਰ ਵੀ ਅਸੀਂ ਘਰੇ ਨਹੀਂ ਬੈਠ ਕੇ ਦੇਖਿਆ ਝੋਨੇ ਪਰਾਲੀ ਦੇ, ਛੁੱਟੀ ਨਹੀਂ ਲੈ ਸਕਦੇ।
ਹੂੰ।
ਮੇਰੇ ਯਾਦ ਹੈ ਪਿਛਲੇ ਸਾਲ ਮੇਰੇ ਸਹੁਰਾ ਸਾਹਿਬ ਬਿਮਾਰ ਹੋ ਗਏ ਸੀ, ਪਟਿਆਲੇ ਮੈਂ ਜਾ ਵੜਿਆ, ਜਦ ਕਿ ਮੈਂ ਛੁੱਟੀ ਆਪਦੇ ਪ੍ਰਿੰਸੀਪਲ ਨੂੰ ਦੇ ਕੇ ਗਿਆ।
ਹੂੰ।
ਐਸ ਡੀ ਐਮ ਦਫ਼ਤਰ ਵੱਲੋਂ ਮੈਨੂੰ ਨੋਟਿਸ ਕੱਢਿਆ ਜਾਂਦਾ ਹੈਗਾ ਵੀ ਤੁਸੀਂ ਬਿਨਾਂ ਛੁੱਟੀ ਪ੍ਰਵਾਨ ਕਰਵਾ ਗਏ। ਮੈਂ ਜਦ ਕਿ ਫੋਨ ਕੀਤਾ, ਮੈਂ ਕਿਹਾ ਮੈਂ ਆਪਦੇ ਹੈੱਡ ਤੋਂ ਛੁੱਟੀ ਲੈ ਕੇ ਗਿਆ, ਮੈਨੂੰ ਨੋਟਿਸ ਕੱਢ ਦਿੱਤਾ ਜਾਂਦਾ।
ਹੂੰ।
ਨਾਲੇ ਅਸੀਂ ਡਿਊਟੀ ਆਪਦੀ ਬਖੂਬੀ ਨਿਭਾਉਂਦੇ ਹਾਂ, ਫਿਰ ਵੀ ਸਾਨੂੰ ਨੋਟਿਸ ਕੱਢੇ ਜਾਂਦੇ ਨੇ।
ਪਰ ਸਰਕਾਰ ਜੀ, ਪੰਜਾਬ ਸਰਕਾਰ ਤਾਂ ਮੁਲਾਜ਼ਮਾਂ ਨੂੰ ਪੱਕੇ ਕਰਨ ਲੱਗੀ ਹੋਈ ਹੈ, ਮੁਲਾਜ਼ਮਾਂ ਲਈ ਸੁੱਖ ਸਹੂਲਤਾਂ ਹੀ ਬੜੀਆਂ ਦੇਣ ਲੱਗੀ ਹੋਈ ਹੈ ਜੀ।
ਕੋਈ ਅਸੀਂ ਛੁੱਟੀ ਤਾਂ ਲੈ ਹੀ ਨਹੀਂ ਸਕਦੇ। ਨਹੀਂ, ਉਹ ਸਿਰਫ ਇੱਕ ਦਿਖਾਵਾ ਹੈ ਜੀ। ਕੋਈ ਮੁਲਾਜ਼ਮਾਂ ਨੂੰ ਜਿੰਨਾ ਮੁਲਾਜ਼ਮ, ਇੱਕ ਸਮਾਂ ਸੀ ਜਦੋਂ ਪੰਜਾਬ ਸਰਕਾਰ ਬਣੀ ਹੈ ਤੇ ਸਾਰੇ ਜਿੰਨੇ ਵੀ ਪੰਜਾਬ ਦੇ ਮੁਲਾਜ਼ਮ ਆ ਉਹਨਾਂ ਨੂੰ ਇਹ ਸੀ ਵੀ ਬਦਲਾਅ ਆਊਗਾ। ਸਾਰੇ ਮੁਲਾਜ਼ਮ ਸੀ ਨਾ ਜਿਹੜੇ, ਉਹ ਪੰਜਾਬ ਸਰਕਾਰ ਜਿਹੜੀ ਬਣੀ ਹੈ, ਆਮ ਆਦਮੀ ਪਾਰਟੀ ਹੈ, ਉਹਦੇ ਹੱਕ 'ਚ ਉਤਰੇ ਸੀ।
ਹੂੰ।
ਸਾਰਿਆਂ ਨੇ ਤਕਰੀਬਨ ਵੋਟਾਂ ਉਦੋਂ ਪੰਜਾਬ ਸਰਕਾਰ ਜਿਹੜੀ ਆਪਣਾ ਆਮ ਆਦਮੀ ਨੂੰ ਪਾਈਆਂ ਸੀ, ਪਰ ਓਨੇ ਹੀ ਆਮ ਆਦਮੀ ਤੋਂ ਜਿਹੜੇ ਮੁਲਾਜ਼ਮ ਹੈ ਦੁਖੀ ਹੋ ਚੁੱਕੇ ਨੇ।
ਹੂੰ। ਹੂੰ।
ਸਾਰੇ ਮੁਲਾਜ਼ਮ ਹੀ ਤਕਰੀਬਨ ਆਮ ਆਦਮੀ ਸਰਕਾਰ ਤੋਂ ਦੁਖੀ ਨੇ ਹੁਣ।
ਜੀ, ਸਮਾਂ ਦੇਣ ਲਈ ਧੰਨਵਾਦ ਜੀ।
ਓਕੇ ਜੀ, thank you ਜੀ।
ਹੈਲੋ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, Nirpakh Today Punjab ਚੈਨਲ ਤੋਂ ਕੁਲਦੀਪ ਗੱਲ ਕਰ ਰਿਹਾ ਜੀ। ਠੀਕ ਹੋ ਜੀ?
ਠੀਕ ਹੈ ਬਾਈ, ਵਧੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇੱਕ ਬਾਈ ਜੀ, ਕਲਰਕ ਦੀਆਂ ਡਿਊਟੀਆਂ ਜਿਹੜੀਆਂ ਲਗਾਈਆਂ, ਇੱਥੇ ਡਿਊਟੀਆਂ ਲਗਾਈਆਂ ਗਈਆਂ, ਕਿੰਨਾ ਕਿੰਨੇ ਕਿੰਨੇ ਕਿਲੋਮੀਟਰ ਤੇ ਦੂਰੀ ਤੇ ਜਿਹੜੀਆਂ ਡਿਊਟੀਆਂ ਲਗਾਈਆਂ ਗਈਆਂ ਨੇ ਤੁਹਾਡੀਆਂ?
ਦੇਖੋ, ਕੰਮ ਤਾਂ ਮੁਲਾਜ਼ਮਾਂ ਸਾਰਿਆਂ ਨੇ ਕਰਨਾ ਹੀ ਆ,
ਜੀ।
ਪਰ ਜੇ ਦੇਖਿਆ ਜਾਵੇ ਉਹ ਸੌਖੇ ਤਰੀਕੇ ਨਾਲ ਕੰਮ ਹੋ ਜਾਵੇ ਤਾਂ ਵਧੀਆ ਗੱਲ ਆ।
ਹੂੰ।
ਹੁਣ ਦੇਖੋ, ਜਿਹੜੇ ਬੀ ਐਲ ਓ ਲੱਗੇ ਹੋਏ ਨੇ ਕਲਰਕ
ਜੀ,
ਉਹ ਬੀ ਐਲ ਓ ਦਾ ਕੰਮ ਐਸ I R ਦਾ ਇੰਨਾ ਪ੍ਰੈਸ਼ਰ ਵਾਲਾ ਕੰਮ ਆ, ਘਰ ਘਰ ਜਾ ਕੇ ਮਿਲਾਨ ਕਰਨਾ ਵੋਟਰਾਂ ਦਾ, ਹੋਰ ਜਿਹੜੇ ਕਿੱਥੋਂ ਆਇਆ ਕੋਈ ਸਾਰਾ ਰਿਕਾਰਡ ਲੈਣਾ, ਉਹ ਕਾਫੀ ਜ਼ਿਆਦਾ ਕੰਮ ਆ।
ਜੀ, ਜੀ, ਹੂੰ।
ਉਸ ਤੋਂ ਬਾਅਦ ਫਿਰ ਉਹਨਾਂ ਨੇ ਹੁਣ ਜਿਹੜੇ ਆਪਣੇ ਬੱਸਾਂ ਜਾ ਰਹੀਆਂ ਨੇ ਯਾਤਰਾ ਲਈ,
ਜੀ,
ਉਹ ਵੀ ਬੀ ਐਲ ਓ ਨੇ ਫਾਰਮ ਭਰਨੇ ਆ, ਪੰਜਾਹ ਪੰਜਾਹ ਫਾਰਮ ਭਰਨੇ ਆ, ਫਿਰ ਉਹਨਾਂ ਦੇ ਵਿੱਚੋਂ ਬੰਦੇ ਕੱਢਣੇ ਆ ਵੀ ਚਾਲੀ ਬੰਦੇ ਪੰਜ ਬੂਥਾਂ ਤੋਂ, ਫਿਰ ਉਹ ਯਾਤਰਾ ਲਈ ਲੈ ਕੇ ਜਾਣੇ ਆ, ਮਤਲਬ ਉਹ ਸਾਰੀ ਡਿਊਟੀ ਵੀ ਉਹਨਾਂ ਦੀ ਹੀ ਆ।
ਹੂੰ।
ਇਸ ਕਰਕੇ ਕੰਮ ਬੀ ਐਲ ਓ ਦੇ ਉੱਤੇ ਪ੍ਰੈਸ਼ਰ ਬਹੁਤ ਜ਼ਿਆਦਾ। ਉਸ ਤੋਂ ਬਾਅਦ ਫਿਰ ਆਹ ਹੁਣ ਕਾਰਡ ਬਣਾਉਣ 'ਤੇ ਡਿਊਟੀਆਂ ਲੱਗ ਗਈਆਂ ਉਹੀ ਬੀ ਐਲ ਓ ਦੀਆਂ।
ਹੂੰ।
ਇਸ ਕਰਕੇ ਕਾਫੀ ਪ੍ਰੈਸ਼ਰ 'ਚ ਨੇ ਬੰਦੇ, ਅਤੇ ਅਸੀਂ ਸਰਕਾਰ ਨੂੰ ਬੇਨਤੀ ਕੀਤੀ ਹੈ ਵੀ ਘੱਟੋ ਘੱਟ ਜਿਹੜੇ ਬੀ ਐਲ ਓ ਉਹਨਾਂ ਨੂੰ ਛੋਟ ਦੇ ਦਿਓ, ਬਾਕੀ ਜਿਹੜੇ ਬੰਦੇ ਨਹੀਂ ਕੋਈ ਕੰਮ ਕਰ ਰਹੇ ਉਹਨਾਂ ਨੂੰ ਲਾ ਦਿਓ।
ਹੂੰ।
ਬਸ ਇਹ ਚੱਕਰ ਆ ਜੀ।
ਪਰ ਜਿਹੜਾ ਕਲੈਰੀਕਲ ਕਲੈਰੀਕਲ ਡਿਪਾਰਟਮੈਂਟ ਆ, ਉਹਨਾਂ ਦਾ ਸਕੂਲਾਂ ਦੇ ਵਿੱਚ ਕੰਮ ਸੀ, ਤੁਹਾਡਾ ਸਕੂਲਾਂ ਦੇ ਵਿੱਚ ਡਿਊਟੀਆਂ ਲੱਗੀਆਂ ਹੋਈਆਂ ਸੀ।
ਸਕੂਲ ਸਾਰੇ ਸਕੂਲਾਂ ਦੇ ਵਿੱਚ ਸਾਰਾ ਕੰਮ ਹੀ ਸਕੂਲ ਦਾ ਕਲੈਰੀਕਲ ਸਟਾਫ ਦੇ ਉੱਤੇ ਹੁੰਦਾ ਜੀ।
ਜੀ।
ਕੋਈ ਵੀ ਪੁਰਾਣੀ ਤੋਂ ਪੁਰਾਣੀ ਕੋਈ ਡਾਕ ਆ ਗਈ, ਕੋਈ ਕੋਰਟ ਕੇਸ ਆ ਗਿਆ, ਸਾਰਾ ਰਿਕਾਰਡ ਪੂਰਾ ਕਰਨਾ, ਸਾਰਾ ਕੱਢਣਾ, ਉਹ ਫਿਰ ਲੈ ਕੇ ਜਾਣਾ ਕੋਰਟ 'ਚ ਬਿੱਟ ਕਰਾਉਣਾ, ਕਾਫੀ ਜ਼ਿਆਦਾ ਕੰਮ ਹੁੰਦਾ ਜੀ। ਉਸ ਤੋਂ ਬਾਅਦ ਹੁਣ ਪੇਪਰ ਚੱਲ ਪਏ, ਹੁਣ ਕਲਰਕ ਦਾ ਅੰਦਰ ਕੰਮ ਪੇਪਰਾਂ ਦੇ ਵਿੱਚ ਵੀ ਕਲਰਕ ਦਾ ਕੰਮ ਇਵੇਂ ਹੁੰਦਾ ਅੰਦਰ, ਠੀਕ ਹੈ, ਉੱਤਰ ਪੱਤਰੀਆਂ ਹੋਰ ਜੋ ਮਿਲਾਨ ਸਾਰਾ ਉਹਨੇ ਰੱਖਣਾ ਹਿਸਾਬ ਕਿਤਾਬ।
ਹੂੰ।
ਔਰ ਜੋ ਸਵੇਰੇ ਉਹਦੀ ਨੌ ਵਜੇ ਤੋਂ ਡਿਊਟੀ ਸ਼ੁਰੂ ਹੋ ਜਾਂਦੀ ਹੈ, ਦੋ ਦੋ ਪੇਪਰ ਚੱਲਦੇ ਆ, ਪਹਿਲਾਂ ਦਸਵੀਂ ਦਾ ਫਿਰ ਬਾਰ੍ਹਵੀਂ ਦਾ, ਪੰਜ ਵਜੇ ਤੱਕ ਡਿਊਟੀ ਕਰਦਾ ਜੀ ਉਹ।
ਹੂੰ।
ਫਿਰ ਕਿੱਧਰ ਕਿੱਧਰ ਇੱਕ ਬੰਦਾ ਹੋ ਜਾਊਗਾ ਜੀ।
ਫਿਰ ਐਸ I R ਦਾ ਵੀ ਕੰਮ ਕਰਨਾ ਹੁੰਦਾ ਜੀ।
ਹਾਂਜੀ, ਐਸ I R ਦਾ ਸਰ ਬਹੁਤ ਜ਼ਿਆਦਾ ਕੰਮ ਆ ਜੀ। ਉਹ ਤਾਂ ਤੁਸੀਂ ਸੁਣਦੇ ਹੋਵੋਗੇ ਇੰਡੀਆ ਲੈਵਲ 'ਤੇ ਕਿੰਨੇ ਬੰਦੇ ਤਾਂ ਆਤਮ ਹੱਤਿਆ ਕਰਨ ਲੱਗੇ ਹੋਏ ਨੇ ਬੀ ਐਲ ਓ, ਉਹਨੂੰ ਪ੍ਰੈਸ਼ਰ 'ਚ ਰਹਿ ਕੇ ਕਰ ਰਹੇ ਨੇ ਨਾ, ਕਿੰਨੇ ਡਿਪਰੈਸ਼ਨ ਚਲੇ ਗਏ ਜੀ।
ਹੂੰ। ਹੂੰ। ਹੂੰ।
ਇਸ ਕਰਕੇ ਥੋੜ੍ਹਾ ਜਿਹਾ ਸਰਕਾਰ ਨੂੰ ਸੋਚਣਾ ਚਾਹੀਦਾ ਬਈ ਇਹਨਾਂ ਨੂੰ ਬੀ ਐਲ ਓ ਨੂੰ ਇਕੱਲਿਆਂ ਨੂੰ ਰਿਆਇਤ ਦੇ ਦਿਓ। ਚਲੋ ਬਾਕੀ ਸਾਡੀ ਕਈ ਡੀ ਸੀ ਸਾਹਿਬਾਨ ਨਾਲ ਗੱਲ ਵੀ ਹੋਈ ਆ ਅਤੇ ਉਹ ਕਰੀ ਜਾ ਰਹੇ ਨੇ, ਛੋਟ ਦੇ ਰਹੇ ਨੇ ਬੀ ਐਲ ਓ ਨੂੰ ਜੀ।